ਇਹਨਾਂ ਦਾ ਤਕਰੀਬਨ 6.4 ਲੱਖ ਰੁਪਇਆ ਸੀ ਅਕਾਊਂਟ ਵਿੱਚ ਉਸ ਤੋਂ ਬਾਅਦ ਇਹਨਾਂ ਦੇ ਪੈਸੇ ਕਿੱਧਰ ਇਹਨਾਂ ਨੇ ਕਰਤੇ ਕਿਵੇਂ ਕਰਤੇ ਸਾਨੂੰ ਕੁਝ ਨਹੀਂ ਪਤਾ ਜਦੋਂ ਅਸੀਂ ਆਣ ਕੇ ਚੈੱਕ ਕੀਤੀ ਆ ਸਾਡਾ ਫਿਰ ਕੋ ਖਾਤਾ ਨਿਲ ਸੀ ਜਾ ਉਹਨਾਂ ਆਇਆ ਹਤੇ ਉਹ ਇੰਟਰੀ ਕਰਾਈਏ ਇੱਥੇ ਲਾ ਕੇ ਸਰਫਾ 1900 ਰੁਪਇਆ ਲਾ ਗਿਆ 2 ਲੱਖ 1.5 ਲੱਖ ਰੁਪਇਆ ਵਿੱਚ ਖਤਮ ਹੋ ਗਿਆ 6.4 ਲੱਖ ਰੁਪਇਆ ਇਹਨੇ ਕੱਢ ਲਿਆ ਸਾਰਾ ਹੀ ਠੀਕ ਆ ਸਾਡੀ ਬੇਟੀ ਆਈ ਕਢਾਉਣ ਨਾਓ ਤੇ ਗਾੜੀ ਖਾਤਾ ਵਿਲਾ ਅੰਦੇ 18 ਦਿਨਾਂ ਦਾ ਆਇਆ ਮੈ ਜਣਗੇ ਆ ਤਿੰਨਵੇਂ ਹੋ ਗਿਆ ਕੋਈ ਪੈਸੇ ਨਹੀਂ ਦੇ ਇਹ ਜੁਮੀਰ ਦੇ ਇੰਕਾ ਕੀ ਇਹ ਬੈਕਪੈਸੇ ਜਦੋਂ ਕਰਾਇਆ ਇਹ ਥੋੜਾ سارے ਪੈਸੇ ਕਢਾ ਕੇ ਗੰਗਿਆ ਅੱਜ ਮੇਰਾ ਨਾਮ ਸਤਿੰਦਰ ਸਿੰਘ ਆ ਜੀ ਤੇ ਮੇਰੇ ਰਿਸ਼ਤੇਦਾਰਾਂ ਦਾ ਅਕਾਊਂਟ ਆ ਇੱਥੇ ਮੇਰੇ ਨਾਲ ਮਾਮਾ ਜੀ ਇਹਨਾਂ ਦਾ ਤੇ ਇਹਨਾਂ ਦਾ ਤਕਰੀਬਨ 4.5 ਲੱਖ ਰੁਪਇਆ ਸੀ ਅਕਾਊਂਟ ਵਿੱਚ ਤੇ ਜਦੋਂ ਇਹਨਾਂ ਨੇ ਜਮਾ ਕਰਾਇਸੀ ਪੈਸੇ ਉਦੋਂ ਮੌਕੇ ਤੇ ਜਿਹੜਾ ਅਕਾਊਂਟੈਂਟ ਸੀ ਉਹ ਤਲਜਿੰਦਰ ਸਿੰਘ ਸੀ ਤੇ ਜਿਹੜਾ ਆਪਣਾ ਮੈਨੇਜਰ ਸਾਹਿਬ ਸੀ ਉਹ ਸੀ ਅੰਕਿਤ ਗੋਇਲ ਉਹਦੋਂ ਨੇ 1.4 ਲੱਖ ਇਹਨਾਂ ਕੋਲ ਸਟੇਟਮੈਂਟ ਆਉਦੀ ਪੈਸੇ ਆਂਦੀ ਸਾਰਾ ਕੁਝ ਇਹਨਾਂ ਕੋਲ ਪ੍ਰੂਫ ਆ ਉਸ ਤੋਂ ਬਾਅਦ ਇਹਨਾਂ ਦੇ ਪੈਸੇ ਕਿੱਧਰ ਇਹਨਾਂ ਨੇ ਕਰਤੇ ਕਿਵੇਂ ਕਰਤੇ ਸਾਨੂੰ ਕੁਝ ਨਹੀਂ ਪਤਾ ਜਦੋਂ ਅਸੀਂ ਆਣ ਕੇ ਚੈੱਕ ਕੀਤੀ ਆ ਸਾਡਾ ਫਿਰਕੋ ਖਾਤਾ ਨਿਲ ਸੀ ਤਕਰੀਬਨ ਉਹਦੇ ਵਿੱਚ 121 ਰੁਪਏ ਜਾਂ ਕੁਝ ਪੈਸੇ ਬਏ ਸੀ ਹੁਣ 3 ਮਹੀਨੇ ਤੋਂ ਇਹਨਾਂ ਦੇ ਚੱਕਰ ਘੱਟ ਰਹੇ ਆ ਆਪਾਂ ਸਾਰੇ ਹੋਰ ਵੀ ਭੈਣ ਭਰਾ ਸਾਡੇ ਨਾਲ ਆਉਂਦੇ ਆ ਸਾਨੂੰ ਕੋਈ ਨਹੀਂ ਇਹ ਦੱਸ ਰਿਹਾ ਕੁਝ ਨਹੀਂ ਕਰ ਰਿਹਾ ਨਾਲ ਵਿੱਚ ਕਹਿ ਰਿਹਾ ਪੁਲਿਸ ਇਹਨਾਂ ਨੂੰ ਆਲੋਵਾਂ ਉੱਥੇ ਆਖਰੀ ਕਰਾਉਣੀ ਆ ਪੁਸ਼ਪ ਕਰਾਉਣਾ ਵਾ ਪਰ ਅਸੀਂ ਇਹਨਾਂ ਕੋ ਲੈਣ ਦੇ ਰਾਂ ਬੈਂਕ ਕੋ ਪਰ ਇਹ ਸਾਨੂੰ ਕੁਝ ਨਹੀਂ ਦੱਸ ਰਿਹਾ ਪੂਰਾ ਸਟਾਫ ਇਹਨਾਂ ਚੇਂਜ ਕਰ ਦਿੱਤਾ ਵਾ ਬੈਂਕ ਆਫ ਬਰੋਡਾ ਵਾਲਿਆਂ ਨੇ ਨਵਾਂ ਸਟਾਫ ਲੈ ਆਂਦਾ ਸਾਰਾ ਇਹਨਾਂ ਨੇ ਦੋ ਬੰਦੇ ਇਹਨਾਂ ਦੇ ਜਿਹੜੇ ਆ ਉਹ ਭੱਜ ਚੁੱਕੇ ਆ ਪਰ ਸਾਈਂ ਦੇ ਵਿੱਚ ਅਸੀਂ ਬਹੁਤ ਜ਼ਿਆਦਾ ਪਰੇਸ਼ਾਨਾ ਲੋਕ ਜਿਨ੍ਹਾਂ ਦੇ ਪੈਸੇ ਆਂ ਖੁਦ ਪਰੇਸ਼ਾਨ ਆ ਤੇ ਸਾਨੂੰ ਇਹ ਇਨਸਾਫ ਮਿਲਣਾ ਚਾਹੀਦਾ ਵਾ ਇਹੀ ਕਹਿੰਦੇ ਆਪਾਂ ਹਾਂਜੀ ਕੀ ਨਾਮ ਮੈਂ ਨਾਂ ਬਲਜਿੰਦਰ ਸਿੰਘ ਆ ਪਿੰਡ ਕੋਟੋਟੜਨ ਮਾਲਵਾ ਤੇ ਮੇਰੀ ਨੌ ਦੇ ਨਾਮ ਖਾਤਾ ਸੀਗਾ 4.5 ਲੱਖ ਰੁਪਇਆ ਜਮ੍ਹਾਂ ਕਰਾਇਆ ਤੇ ਉਹ ਰਸੀਦ ਦੇ ਦਿੱਤੀ ਆ ਤੇ 10 ਦਿਨਾਂ ਬਾਅਦ ਅਸੀਂ ਆਏ ਆ ਤਾਂ ਦੇ ਕਾਪੀ ਥਾਡੀ ਨਵੀਂ ਬਣਨੀ ਆ ਉਹ ਚ ਚੜਾਈ ਨਹੀਂ ਮੁੜ ਕੇ ਹੁੰਦੇ ਨੇ ਕਾਪੀ ਅੱਜ ਬਣਨੀ ਵਾਰਿਸਰ ਬਣਨੀ ਆ ਉਸ ਤੋਂ ਬਾਅਦ 2 ਲੱਖ ਰੁਪਇਆ ਸਾਡੇ ਕੇ ਹਿਰਦਾਨੇ ਪਾਇਆ ਅਕਾਊਂਟ ਦੇ ਵਿੱਚ ਜਮ੍ਹਾਂ ਆ ਗਿਆ ਇੱਥੇ ਉਸ ਤੋਂ ਬਾਅਦ ਇਹਨੇ ਹੋਰ ਕਿਸੇ ਦੇ ਅਕਾਊਂਟ ਦੇ ਵਿੱਚ ਉਹ 2 ਲੱਖ ਰੁਪਇਆ ਵੀ ਕਰਤਾ 6.5 ਲੱਖ ਰੁਪਇਆ ਸਾਡਾ ਇਦਾਂ ਹੋ ਗਿਆ ਅਸੀਂ ਰੋਜ਼ ਹੁ ਚੱਕਰ ਕੱਟਣ ਦੇ ਆ ਕਦੀ ਅੱਜ ਆ ਮਿਲ ਜਾਣੇ ਕਦੀ ਕੱਲ ਮਿਲ ਜਾਣੇ ਕਦੀ 10 ਦਿਨਾਂ ਨੂੰ ਮਿਲ ਜਾਣੇ ਕਦੀ ਮਹੀਨੇ ਨੂੰ ਮਿਲ ਜਾਣੇ ਪ ਕਿਦਾਂ ਜੀ ਆਜਾਦ ਸੜਕੇ ਜਾ ਕੇ ਉੱਥੇ ਬੈਠੇ ਇਹ ਕਹੀ ਨਾ ਗਰੀ ਇਹਨਾਂ ਨੂੰ ਇੱਕ ਬੇਨਤੀ ਕਰ ਦਿੰਨੇ ਆ ਜੇ ਤੇ ਸਾਡੇ ਪੈਸੇ ਦੇ ਦਿੱਤੇ ਨਹੀਂ ਤੇ ਅਸੀਂ ਧਰਨਾ ਲਾ ਦੇਣਾ ਵਾ ਧਰਨਾ ਇਹ ਨਹੀਂ ਆ ਵੀ ਇੱਕ ਦਿਨ ਦੋ ਦਿਨ ਭਾਵੇਂ ਮਹੀਨਾ ਚੱਲੇ ਤੇ ਭਾਵੇਂ 10 ਦਿਨ ਚੱਲੇ ਅਸੀਂ ਮੁਰਤੇ ਉੱਠਣਾ ਨਹੀਂ ਗਾ ਜਨਾਜੇ ਸਾਨੂੰ ਇਨਸਾਫ ਨਾ ਮਿਲਿਆ ਬਜਨ ਰਾਜ ਜੀ ਕਦੋਂ ਪੈਸੇ ਜਮ ਕਰਾਏ ਕਿੰਨੇ ਕਰਾਏ ਪੈਸੇ ਬਾਅਦ ਚ ਦੇ ਦੋਆਂ ਕਰਾਏ ਆ ਮੈਂ ਆਪ ਰੀਕ ਰੈਂਦਾ ਮੈਂ ਉਧਰ ਆਇਆ ਹਾਂ ਤੇ ਮੇਰਾ ਐਂਟਰੀ ਕਰਾਈਏ ਇੱਥੇ ਜਾ ਕੇ ਸਰਭਾ 1900 ਰੁਪਏ ਲਾ ਗਿਆ 2 ਲੱਖ 1.5 ਲੱਖ ਰੁਪਏ ਵਿੱਚ ਤੋਂ ਕਰਮ ਹੋ ਗਿਆ ਮੇਰੇ ਸਾਨੂੰ ਆਖਿਆ ਮੈਂ ਜੇ ਲੱਖ ਮੇਰਾ ਖਤਮ ਹੋ ਗਿਆ ਇੰਟਰੀ ਗਈ ਨਜਰਾਂ ਦਾ ਇਹ ਕੋਈ ਗੱਲ ਨਹੀਂ ਪੈਸੇ ਤੇ ਮੇਜਿੰਗ ਉਹ ਕਰਕੇ ਨਹੀਂ ਪੁੱਛਿਆ ਆਂਦਾ ਕੁਝ ਟੀਮ ਲੱਗ ਜਾਂਦੀ ਏ ਪੈਸੇ ਤੇ ਅਕਾਊਂਟ ਚਾ ਇਹਨੇ ਲਿਖਿਆ ਅਕਾਊਂਟ ਤੇ ਮੇਰੇ ਕੰਪਨੀ ਦੇ ਡੇਟਾ ਤੇਰੇ ਇਹਨੇ ਪੈਸੇ ਆ ਗਏ ਆ ਹਾਂ ਤੇ ਆ ਜਾਣਗੇ ਕਾਊਂਟ ਦੇਖ ਇਹ ਕੋਈ ਪਿਆਰੀ ਆ ਇਹ ਸਾਰੇ ਚਾਹ ਉਪਰ ਆ ਇਹਨਾਂ ਹੁੰਦਾਂ ਦੀ ਗੱਲ ਇਹਨੇ ਕਿਉਂ ਨਾ ਪੜਿਆ ਇਹਨਾਂ ਪੜਨਾ ਚਾਹੀਦਾ ਇਹ ਉੱਤੇ ਲਈ ਜੋ ਕਿ ਨਾ ਹੈ ਤੇਰੇ ਨਾਮ ਨਹੀਂ ਪਤਾ ਕਾਜੀ ਨੇ ਦਾਈ ਨਾ ਦੇ ਨਿਭਾਗਾ ਅੱਛਾ ਦੇਖ ਵਾਲੇ ਕੀ ਕਹਿੰਦੇ ਨੇ ਦੇਖ ਲੈ ਉਹ ਦਿਨ ਆਏ ਐ ਅੰਮ੍ਰਿਤਸਰੋਂ ਅੱਜ ਇੱਕ ਮਹੀਨਾ ਤੈਨੂੰ ਪੈਸੇ ਮਿਲ ਜਾਣਗੇ ਆਂਦੇ ਅੰਮ੍ਰਿਤਸਰੋਂ ਦਾ ਆਏ ਐ ਅੱਜ ਇੱਕ ਮਹੀਨਾ ਤੈਨੂੰ ਪੈਸੇ ਮਿਲ ਜਾਣਗੇ ਆ ਤਿੰਨ ਮਹੀਨੇ ਹੋ ਗਏ ਆ ਕੋਈ ਪੈਸੇ ਨਹੀਂ ਦੇਣ ਦੇ ਇਹ ਜੁਮੀਰ ਬੈਂਕਾਂ ਕੀ ਇਹ ਬੈਗ ਨੂੰ ਪੈਸੇ ਦੋਣ ਕਰਾਇਆ ਇਹ ਸਾਰੇ ਸਾਰੇ ਬੈਗ ਕਢਾ ਕੇ ਗੰਗਿਆਓ ਇੱਕ ਮਿੰਟ ਕੋਟ ਟੁੱਟ ਮਰ ਮੇਰਾ ਨਾਮ ਹਰਦੀਪ ਸੀ ਮੇਰਾ ਬੱਚਾ ਬਾਹਰ ਇੰਦਾ ਨਿਸ਼ਾਨ ਸਿੰਘ ਉਹਦਾ 4.5 ਲੱਖ ਰੁਪਈਆ ਇਹਨੇ ਕੱਢ ਲਿਆ ਸਾਰਾ ਠੀਕ ਆ ਸਾਡੀ ਬੇਟੀ ਆਈ ਕਢਾਉਣ ਨਾ ਤੇ ਗਾੜੀ ਖਾਤਾ ਵੇਲਾ ਠੀਕ ਆ ਤੇ ਆ ਅਸੀਂ ਵੇਖਿਆ ਵੀ ਇਹ ਛੇਤਰ ਮੰਦ ਆਂਦੇ ਮਹੀਨੇ ਨੂੰ ਮਿਲ ਜਣੇ ਤੁਹਾਨੂੰ ਤਿੰਨ ਮਹੀਨੇ ਹੋ ਜਦੇ ਕੋਈ ਪੈਸਾ ਨਹੀਂ ਇਹਨਾਂ ਨੂੰ ਮਿਲਿਆ ਆਉਂਦੀਆਂ ਫੇਰਾ ਮਾਰ ਕੇ ਚਲ ਜene ਠੀਕ ਆ ਸਾਰਾ ਛੇਤਰ ਇਹਨਾਂ ਸਾਰੇ ਬੰਦੇ ਨੇ ਘਬੜਾ ਕੀਤਾ ਵਾ ਨਾ ਕੱਲੇ ਦਾ ਲਾਉਣ ਦੇ ਵੇਖੋ ਜੀ ਇਹ ਸਾਰੇ ਸਾਰਿਆਂ ਦਾ ਵਾ ਉਹ ਸਟਾਫ ਬਦਲਤਾ ਇਹਨਾਂ ਨੇ ਹੁਣ ਪ੍ਰਸ਼ਾਸਨ ਨੂੰ ਕੀ ਅਪੀਲ ਕਰਨਾ ਚਾਹੀਦਾ ਅਸੀਂ ਇਹ ਕਰਨੇ ਵੀ ਸਾਡੇ ਮਤਲਬ ਪੈਸੇ ਜਿਹੜੇ ਮਿਲਣੇ ਚਾਹੀਦੇ ਸਾਨੂੰ ਉਹ ਪੈਸੇ ਇੱਥੇ ਜਮ੍ਹਾਂ ਕਰਾਏ ਆ ਅਸੀਂ ਇਹ ਕਦੀ ਆਦੇ ਵੀ ਅੰਬਸਰ ਜਾਓ ਕਦੀ ਜੋ ਅਸੀਂ ਮਤਲਬ ਕੀ ਹੋਏ ਅਕਾਊਂਟ ਦੇ ਪੈਸੇ ਜਮਾ ਕਰਾਏ ਅਸੀਂ ਅੰਬਸਰ ਚ ਲੈਣਾ ਚਾਹੀਏ ਠੀਕ ਆ ਆ ਬੈਂਕ ਚ ਜਾਵਾ ਪੈਸੇ ਡੈਂਗ ਚ ਜਮਾ ਕਰਾਏ